ਅੱਜ ਅਸੀਂ ਦੋਸਤੋ ਗੁਰਦਾਸਪੁਰ ਦੇ ਪੰਚਾਇਤ ਭਵਨ ਚੌਂਕ 'ਚ ਹਾਂ ਔਰ ਪੰਚਾਇਤ ਭਵਨ ਚੌਂਕ ਦੇ ਵਿੱਚ ਜਿਹੜਾ ਵਾ ਇੱਕ ਸਮੱਸਿਆ ਜਿਹੜੀ ਤੁਹਾਡੇ ਨਾਲ ਅੱਗੇ ਸਾਂਝੀ ਕਰਨ ਜੀ। ਇੱਥੇ ਇੱਕ ਅੰਬ ਦਾ ਬ੍ਰਿਕਸ਼ ਵਾ ਜੀ, ਅੰਬ ਦਾ ਇੱਕ ਵਿਸ਼ਾਲ ਬ੍ਰਿਕਸ਼ ਵਾ, ਜਿਹੜਾ ਕਿ ਇਹ ਸਿਵਲ ਲਾਈਨ ਰੋਡ ਵੀ ਪੈ ਜਾਂਦਾ, ਇਹਨੂੰ ਕਹਿ ਦਿੰਦੇ ਅਸੀਂ, VIP area ਵੀ ਕਹਿ ਦਿੰਦੇ ਆ, ਫਿਸ਼ ਪਾਰਕ ਨੂੰ ਵੀ ਜਿਹੜਾ ਜੀ ਵੱਡੀ ਗਿਣਤੀ 'ਚ ਲੋਕ ਇੱਧਰੋਂ ਜਾਂਦੇ ਨੇ। ਔਰ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਅਧਿਕਾਰੀ ਨੇ, ਡੀਸੀ ਸਾਹਿਬ ਹੋਣ ਜਾਂ ਐਸਐਸਪੀ ਸਾਹਿਬ, ਸਾਰੇ ਹੀ ਅਧਿਕਾਰੀ ਇੱਧਰੋਂ ਨਿਕਲਦੇ ਨੇ ਇਸ ਰੋਡ ਤੋਂ। ਸੋ ਉਸ ਰੋਡ ਉੱਪਰ ਜਿਹੜਾ ਇਹ ਅੰਬ ਦਾ ਦਰਖਤ ਵਾ, ਇਹਦਾ ਤਕਰੀਬਨ ਜਿਹੜਾ ਇਹਦੀ ਮਿਆਦ ਖਤਮ ਹੋ ਗਈ ਦੀ ਜੀ ਕਹਿ ਸਕਦੇ ਹਾਂ, ਔਰ ਅੰਦਰੋਂ ਖੋਖਲਾ ਹੋ ਗਿਆ ਵਾ ਜੀ। ਇਹ ਦਿਖਾਓ ਜਰਾ ਤਸਵੀਰ। ਅੰਦਰੋਂ ਖੋਖਲਾ ਹੋਣ ਕਰਕੇ ਇਹ ਅੰਬ ਦਾ ਦਰਖਤ ਜਿਹੜਾ ਵਾ ਜੀ ਕਿਸੇ ਵੇਲੇ ਵੀ ਡਿੱਗ ਸਕਦਾ ਵਾ। ਸੋ ਕਿਸੇ ਵੇਲੇ ਵੀ ਡਿੱਗ ਕੇ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਵਾ। ਸੋ ਇਹ ਦਿਖਾਓ ਤੁਹਾਨੂੰ, ਇਹ ਸਾਰਾ ਅੰਦਰੋਂ ਪਾੜ ਗਿਆ ਦਾ ਵਾ। ਔਰ ਇਹਦੀ ਲੈਂਥ ਵੇਖੋ ਤੁਸੀਂ, ਲੈਂਥ ਘੁਮਾਓ ਉੱਪਰ ਤੱਕ ਜੀ, ਬਹੁਤ ਜ਼ਿਆਦਾ ਲੈਂਥ ਆ। ਔਰ ਪੂਰਾ ਜਿਹੜਾ ਵਾ ਦੇਖੋ ਟੇਪਰ ਹੋ ਗਿਆ ਇੱਕ ਸਾਈਡ ਨੂੰ, ਜਿਹੜਾ ਰੋਡ ਵਾਲੀ ਸਾਈਡ ਨੂੰ ਨਾ ਇਹ ਟੇਢਾ ਹੋਣ ਕਰਕੇ ਜਿਹੜਾ ਵਾ ਇਹ ਕਿਸੇ ਵੇਲੇ ਵੀ ਡਿੱਗਣ, ਜਦੋਂ ਡਿੱਗਿਆ ਤੇ ਇਹਨੇ ਕੋਈ ਵੱਡਾ ਹਾਦਸਾ ਜਿਹੜਾ ਇਹਨੇ ਪੈਦਾ ਕਰ ਦੇਣਾ ਔਰ ਨੁਕਸਾਨ ਵੀ ਵੱਡਾ ਇਹਨੇ ਕਰ ਦੇਣਾ ਵਾ ਜੀ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਔਰ ਜੰਗਲਾਤ ਵਿਭਾਗ ਦਾ ਫਰਜ਼ ਬਣਦਾ ਕਿ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਸਮੇਂ ਤੋਂ ਪਹਿਲਾਂ ਹੀ ਜਿਹੜਾ ਬਚਾਅ ਕੀਤਾ ਜਾਵੇ, ਨਾ ਕਿ ਕੋਈ ਆਉਣ ਵਾਲੇ ਸਮੇਂ 'ਚ, ਕਿਉਂਕਿ ਵੱਡਾ ਹਾਦਸਾ ਜਿਹੜਾ ਆਉਣ ਵਾਲੇ ਸਮੇਂ 'ਚ ਹੋ ਸਕਦਾ ਵਾ। ਸੋ ਸਾਡੇ ਨਾਲ ਵੀਰ ਜੀ ਵਗੈਰਾ ਨਾਲ ਗੱਲਬਾਤ ਕਰ ਲੈਂਦੇ ਹਾਂ। ਬ੍ਰਦਰ, ਕਹਿੰਦੇ ਪਹਿਲੇ ਵੀ ਇੱਕ ਦੋ ਵਾਰੀ ਡਿੱਗਿਆ ਇਹ ਅੰਬ?
ਹਾਂਜੀ, ਹਾਂਜੀ, ਦੋ ਵਾਰੀ ਡਿੱਗ ਗਿਆ ਜੀ ਪਹਿਲਾਂ ਵੀ।
ਦੋ ਵਾਰੀ ਡਿੱਗਿਆ ਵਾ।
ਹਾਂਜੀ, ਆਹ ਤੇ ਇੱਕ ਵਾਰੀ ਤਾਂ ਡਿੱਗਾ, ਸਾਹਮਣੇ ਨੁਕਸਾਨ ਹੋ ਗਿਆ ਇੱਥੇ ਬਾਹਰ ਕੰਧ 'ਤੇ ਵੀ। ਇੱਕ ਵਾਰੀ ਤਾਂ ਆਪਣਾ ਵੀ ਨੁਕਸਾਨ ਹੋ ਗਿਆ, ਰੇਹੜੀ ਦਾ ਵੀ ਤੇ ਰਕਸ਼ੇ ਦਾ ਵੀ ਨੁਕਸਾਨ ਹੋ ਗਿਆ। ਪਰ ਹੁਣ ਜ਼ਿਆਦਾ ਖਤਰਾ, ਸੜਕ 'ਤੇ ਕੋਈ ਗੱਡੀ ਗੁੱਡੀ ਆਉਂਦੀ ਹੋਏ ਕੋਈ, ਮਤਲਬ ਕਿ ਚਲੋ ਸੈਰ ਵੀ ਕਰਦੇ ਆ ਇੱਥੋਂ ਲੋਕੀ, ਕਿਸੇ ਦਾ ਵੀ ਕੋਈ ਦੁਰਘਟਨਾ ਹੋ ਸਕਦੀ ਹੈ।
ਬਿਲਕੁਲ, ਬਿਲਕੁਲ। ਹਾਂ, ਕਿਸੇ ਉੱਪਰ ਵੀ ਪੈ ਸਕਦਾ ਨਾ।
ਹਾਂਜੀ, ਹਾਂਜੀ।
ਨਾਲੇ ਵੈਸੇ ਵੀ ਇਹ ਰੋਡ ਬਹੁਤ ਚੱਲਦਾ ਹੋਵੇ ਤੇ ਫਿਸ਼ ਪਾਰਕ ਲੋਕ ਬੜੇ ਆਉਂਦੇ ਆ।
ਹਾਂ, ਉਹ ਸ਼ਾਮੀ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ, ਹੁਣ ਵੀ ਲੋਕੀ ਸੈਰ ਕਰਦੇ ਜਾਂਦੇ ਹੀ ਆ। ਕਿਸੇ ਵੇਲੇ ਵੀ ਕੁਛ ਨਾ ਕੁਛ ਹੋ ਸਕਦਾ।
ਦੇਖੋ, ਗੁਰਦਾਸਪੁਰ ਦਾ ਮੇਨ ਚੌਂਕ ਆ ਜੀ, ਮਹੱਤਵਪੂਰਨ ਚੌਂਕ ਆ, ਔਰ ਇਸ ਚੌਂਕ ਚੋਂ ਵੱਡੀ ਗਿਣਤੀ 'ਚ ਲੋਕ ਨਿਕਲਦੇ ਨੇ, ਕਿਉਂਕਿ ਫਿਸ਼ ਪਾਰਕ ਆ। ਫਿਸ਼ ਪਾਰਕ ਵੀ ਲੋਕ ਸੈਰ ਕਰਨ ਵਾਸਤੇ ਜਿਹੜਾ ਜੀ ਵੱਡੀ ਗਿਣਤੀ 'ਚ ਜਾਂਦੇ ਨੇ ਇੱਥੋਂ। ਔਰ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਜਿੰਨੇ ਸਾਡੇ ਗੁਰਦਾਸਪੁਰ ਦੇ ਅਫਸਰ ਨੇ, ਉਹ ਵੀ ਇਸ ਰੋਡ ਤੇ ਰਹਿੰਦੇ ਨੇ। ਸੋ ਤਕਰੀਬਨ ਜਿਹੜਾ ਵਾ ਜੀ ਇਸ ਰੋਡ ਤੇ ਰਸ਼ ਹੀ ਰਹਿੰਦਾ ਵਾ ਔਰ ਕਿਸੇ ਵੇਲੇ ਵੀ ਇੱਥੇ ਕੋਈ ਰੋਡ ਤੇ ਵੱਡਾ ਹਾਦਸਾ ਵਾਪਰ ਸਕਦਾ ਵਾ। ਇੱਕ ਵਾਰੀ ਤਸਵੀਰ ਫਿਰ ਦਿਖਾ ਦਿਓ, ਇਹ ਹਾਲਾਤ ਦਿਖਾਓ ਜਰਾ, ਕਿਸ ਤਰੀਕੇ ਨਾਲ ਅੰਦਰੋਂ ਜਿਹੜਾ ਖੋਖਲਾ ਹੋ ਗਿਆ ਵਾ ਇਹ, ਕਿਉਂਕਿ ਇਹ ਦੋ ਵਾਰੀ ਡਿੱਗ ਚੁੱਕਾ ਵਾ। ਇੱਕ ਵਾਰੀ ਇਸ ਸਾਈਡ ਨੂੰ ਡਿੱਗਿਆ ਵਾ, ਪੰਚਾਇਤ ਭਵਨ ਦੀ ਸੜਕ ਦੇ ਉੱਪਰ ਇਹ ਦੀਵਾਰ ਤੇ ਪਿਆ ਵਾ। ਉਹ ਦੂਸਰੀ ਵਾਰ ਜਿਹੜਾ ਵਾ ਇਹ ਲਾਗੇ ਨਜ਼ਦੀਕ ਇੱਕ ਰੇਹੜੀ ਲੱਗਦੀ ਹੈ, ਉੱਥੇ ਪੈ ਗਿਆ ਸੀ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ। ਜਾਨ ਮਾਲ ਦਾ ਤੇ ਬਚਾਅ ਰਿਹਾ, ਪਰ ਆਉਣ ਵਾਲੇ ਸਮੇਂ 'ਚ ਕੋਈ ਵੱਡਾ ਨੁਕਸਾਨ ਹੋ ਸਕਦਾ ਵਾ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਜੰਗਲਾਤ ਵਿਭਾਗ ਨੂੰ ਖਾਸ ਕਰਕੇ ਬੇਨਤੀ ਕਰਾਂਗੇ, ਇਸ ਵੱਲ ਧਿਆਨ ਦਿੱਤਾ ਜਾਵੇ ਔਰ ਇਸ ਅੰਬ ਦੇ ਬ੍ਰਿਕਸ਼ ਨੂੰ ਜਿਹੜਾ ਵਾ ਜੀ ਜਾਂ ਤੇ ਕੋਈ ਆਪਣਾ ਕਾਗਜ਼ੀ ਕਾਰਵਾਈ ਪਾ ਕੇ ਇਹਦੀ ਕਟਾਈ ਕੀਤੀ ਜਾਵੇ, ਜਾਂ ਇਹ ਦੇਖੋ ਜਿਹੜਾ ਉੱਪਰੋਂ ਇਹਦੀ ਛਾਂਗਿਆ ਜਾਵੇ, ਜਿਹੜਾ ਕਿ ਕਿਸੇ ਦਾ ਨੁਕਸਾਨ ਨਾ ਕੋਈ ਹੋਵੇ ਜੀ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਦਿਵਾਏਗਾ ਜੀ। ਸੋ ਮੇਨ ਸਾਡਾ ਮਕਸਦ ਇਹੀ ਸੀ ਇਹਨੂੰ ਦਿਖਾਉਣ ਦਾ ਵੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਕੋਈ ਆਉਣ ਵਾਲੇ ਸਮੇਂ 'ਚ ਕੋਈ ਦੁਰਘਟਨਾ ਨਾ ਵਾਪਰੇ ਜੀ। ਮੇਨ ਜਿਹੜੀ ਸਾਡੀ ਇਹ ਕਹਾਣੀ ਹੈ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।